ਹੈਲੋ ਫਰੈਂਡਸ, ਹੁਣ ਅਸੀਂ ਗੱਲ ਕਰਾਂਗੇ ਕਿ ਤੁਸੀਂ ਸੁਚੇਤ ਹੋ ਕੇ ਅਗਰ ਤੁਸੀਂ ਸਾਹ ਲੈਂਦੇ ਹੋ ਤਾਂ ਉਹਦੇ ਕਿੰਨੇ ਜ਼ਿਆਦਾ ਫਾਇਦੇ ਹੁੰਦੇ ਹਨ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਮਾਈਂਡਫੁਲ ਬਰੀਥਿੰਗ, ਜਿਹਨੂੰ ਅਸੀਂ ਕੌਨਸ਼ੀਅਸ ਬਰੀਥਿੰਗ ਵੀ ਕਹਿੰਦੇ ਆ, ਉਹ ਕਿਸ ਤਰ੍ਹਾਂ ਲੈਣੀ ਹੈ। ਜਦੋਂ ਤੁਸੀਂ ਸਾਹ ਲੈਂਦੇ ਆ ਤਾਂ ਨਾਰਮਲੀ ਇਹ ਹੁੰਦਾ ਆ ਕਿ ਤੁਹਾਡਾ ਸਾਹ ਆਟੋਮੈਟਿਕਲੀ ਆਈ ਜਾਂਦਾ ਔਰ ਤੁਹਾਨੂੰ ਇਹ ਪਤਾ ਵੀ ਨਹੀਂ ਚੱਲਦਾ ਕਿ ਤੁਸੀਂ ਸਾਹ ਲੈਂਦੇ ਹੈਗੇ ਆ। ਇਨਹੇਲ ਕਰਦੇ ਆ ਜਾਂ ਐਕਸਹੇਲ ਕਰਦੇ ਆ, ਤੁਹਾਨੂੰ ਪਤਾ ਨਹੀਂ। ਅਗਰ ਤੁਸੀਂ ਕੌਨਸ਼ੀਅਸ ਆ, ਮਾਈਂਡਫੁਲ ਆ ਕਿ ਜਦੋਂ ਤੁਹਾਡਾ ਸਾਹ ਬਾਹਰ ਆਉਂਦਾ ਆ ਜਾਂ ਜਦੋਂ ਤੁਹਾਡਾ ਸਾਹ ਅੰਦਰ ਆਉਂਦਾ ਆ, ਉਹਨੂੰ ਅਸੀਂ ਸੁਚੇਤ ਬਰੀਥਿੰਗ ਕਹਿੰਦੇ ਆ ਜਾਂ ਕੌਨਸ਼ੀਅਸ ਬਰੀਥਿੰਗ ਕਹਿੰਦੇ ਆ। ਅਗਰ ਤੁਸੀਂ ਕੌਨਸ਼ੀਅਸਲੀ ਬਰੀਥ ਕਰਦੇ ਹੈਗੇ ਆ, ਡੀਪ ਬਰੀਥਿੰਗ ਕਰਦੇ ਹੈਗੇ ਆ ਔਰ ਉਹਦੀ ਜਿਹੜੀ ਰੇਟ ਹੈਗਾ ਆ ਪਰ ਮਿੰਟ, ਉਹ ਬਹੁਤ ਜ਼ਿਆਦਾ ਨਹੀਂ ਰੱਖਦੇ, ਪੰਜ, ਛੇ ਜਾਂ ਸੱਤ ਰੱਖਦੇ ਹੈਗੇ ਆ, ਤਾਂ ਉਸ ਦੇ ਬਹੁਤ ਜ਼ਿਆਦਾ ਫਾਇਦੇ ਹੈਗੇ। ਉਹਦੇ ਨਾਲ ਕਿਸ ਤਰ੍ਹਾਂ ਫਾਇਦੇ ਹੁੰਦੇ ਆ, ਉਹ ਮੈਂ ਡਿਸਕਸ ਕਰਨੇ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਤਾਂ ਇਹ ਫਾਇਦਾ ਹੁੰਦਾ ਆ ਕਿ ਜਿਹੜਾ ਸਾਡਾ ਸਟ੍ਰੈਸ ਹੈਗਾ, ਸਾਡਾ ਦਿਮਾਗ ਦੇ ਉੱਤੇ ਪਰੇਸ਼ਾਨੀਆਂ ਹੈਗੀਆਂ ਆ, ਸਾਡਾ ਦਿਮਾਗ ਦੇ ਉੱਤੇ ਟੈਨਸ਼ਨ ਹੈਗੀ ਆ, ਉਹ ਘਟ ਜਾਂਦੀ ਹੈਗੀ ਆ। ਕਿਉਂਕਿ ਜਦੋਂ ਅਸੀਂ ਸੁਚੇਤ ਢੰਗ ਦੇ ਨਾਲ ਸਾਹ ਲੈਂਦੇ ਆ ਤਾਂ ਸਾਡਾ ਪੈਰਾਸਿੰਪੈਥੈਟਿਕ ਸਿਸਟਮ ਜਿਹੜਾ ਹੈਗਾ ਆ, ਉਹ ਜ਼ਿਆਦਾ ਵਰਕ ਕਰਦਾ ਹੈਗਾ ਆ, ਨਿਸਬਤ ਇਹ ਉਹਦੇ ਕਿ ਸਿੰਪੈਥੈਟਿਕ ਜਿਹੜੀ ਫਾਈਟ ਔਰ ਫਲਾਈਟ ਆ ਉਹਦੇ ਨਾਲੋਂ। ਸੋ ਇਸ ਕਰਕੇ ਜਿਹੜਾ ਸਾਡਾ ਸਟ੍ਰੈਸ ਲੈਵਲ ਹੈਗਾ ਆ, ਇੱਕ ਤਾਂ ਉਹ ਘਟ ਜਾਂਦਾ ਹੈ। ਇਹਦੇ ਨਾਲ ਹੀ ਜਿਹੜੀ ਸਾਡੀ ਚਿੰਤਾ ਹੁੰਦੀ ਆ, ਫਿਕਰ ਹੁੰਦਾ ਆ, ਐਂਗਜ਼ਾਇਟੀ ਹੁੰਦੀ ਆ, ਉਹ ਵੀ ਘਟ ਜਾਂਦੀ ਆ, ਕਿਉਂਕਿ ਸਾਡੀ ਸਿੰਪੈਥੈਟਿਕ ਟੋਨ ਜਿਹੜੀ ਫਾਈਟ ਔਰ ਫਲਾਈਟ ਦੀ ਆ, ਉਹ ਘਟ ਕੇ ਤੇ ਪੈਰਾਸਿੰਪੈਥੈਟਿਕ ਜਿਹੜੀ ਟੋਨ ਹੈਗੀ ਆ, ਉਹ ਵੱਧ ਜਾਂਦੀ ਹੈਗੀ ਆ। ਫਿਰ ਅਸੀਂ ਦਿਮਾਗੀ ਤੌਰ ਦੇ ਉੱਤੇ ਵੀ ਜ਼ਿਆਦਾ ਫੋਕਸ ਕਰ ਸਕਦੇ ਆ, ਕੰਸੈਂਟਰੇਟ ਕਰ ਸਕਦੇ ਹੈਗੇ ਆ। ਸਾਡਾ ਜਿਹੜਾ ਫੋਕਸ ਹੈਗਾ ਆ, ਉਹ ਜ਼ਿਆਦਾ ਵੱਧ ਜਾਂਦਾ ਹੈਗਾ ਆ। ਫਿਰ ਇਸ ਦੇ ਨਾਲ ਹੀ ਸਾਡੀ ਜਿਹੜੀ ਐਡਿਕਸ਼ਨ ਜਿਹੜੀ ਹੈਗੀ ਆ, ਜਿਹੜੀ ਚੀਜ਼ ਦੀ ਅਸੀਂ ਲਤ ਲੱਗੀ ਹੋਈ ਹੈਗੀ ਆ, ਉਹ ਲੱਤ ਸਾਡੇ ਖਾਣ ਪੀਣ ਦੀ ਵੀ ਹੋ ਸਕਦੀ ਆ, ਲੱਤ ਸਾਡੇ ਨਸ਼ਿਆਂ ਦੀ ਵੀ ਹੋ ਸਕਦੀ ਆ, ਲੱਤ ਸਾਡੇ ਹੋਰ ਵੀ ਕਈ ਚੀਜ਼ਾਂ ਦੀਆਂ ਹੁੰਦੀਆਂ, ਸਾਡੀਆਂ ਆਦਤਾਂ ਦੀ ਵੀ ਲਤ ਹੁੰਦੀ ਆ, ਉਹਨਾਂ ਦੀ ਲਤ ਵੀ ਜਿਹੜੀ ਹੈਗੀ ਆ ਉਹ ਵੀ ਘਟ ਜਾਂਦੀ ਹੈਗੀ ਆ। ਫਿਰ ਜਿਹੜੇ ਲੋਕ ਨੱਠਦੇ ਹੈਗੇ ਆ, ਉਹਨਾਂ ਦੀ ਕਪੈਸਿਟੀ ਜਿਹੜੀ ਹੈਗੀ ਆ ਉਹ ਵੱਧ ਜਾਂਦੀ ਹੈਗੀ ਆ, ਕਿਉਂਕਿ ਜਿਹੜੀ ਸਾਡੀ ਰੈਸਪੀਰੇਸ਼ਨ ਹੈਗੀ ਆ ਉਹਦਾ ਕੰਟਰੋਲ ਹੋ ਜਾਂਦਾ ਹੈਗਾ ਆ। ਉਹਦੇ ਵਿੱਚ ਜਿਹੜੀ ਸਾਡੀ ਆਕਸੀਜਨ ਦੀ ਕੰਜ਼ੰਪਸ਼ਨ ਹੈਗੀ ਆ ਜਾਂ ਉਹਦੀ ਆਕਸੀਜਨ ਦੀ ਕਪੈਸਿਟੀ ਹੈਗੀ ਆ, ਉਹ ਵੱਧ ਜਾਂਦੀ ਹੈਗੀ ਆ, ਔਰ ਉਹਦੇ ਨਾਲ ਜਿਹੜੀ ਸਾਡੀ ਰਨਿੰਗ ਦੀ ਕਪੈਸਿਟੀ ਹੈਗੀ ਆ ਉਹ ਵੱਧ ਜਾਂਦੀ ਹੈਗੀ ਆ। ਫਿਰ ਉਹਦੇ ਨਾਲ ਸਾਡੀ ਉਤਪਾਦਕਤਾ ਜਿਹੜੀ ਹੈਗੀ ਆ, ਪ੍ਰੋਡਕਟਿਵਿਟੀ ਆ, ਉਹ ਵੀ ਵੱਧ ਜਾਂਦੀ ਹੈਗੀ ਆ, ਕਿਉਂਕਿ ਅਸੀਂ ਕੌਨਸ਼ੀਅਸਲੀ ਅਗਰ ਬਰੀਥ ਕਰਦੇ ਹੈਗੇ ਆ ਤਾਂ ਸਾਡੀ ਉਤਪਾਦਕਤਾ ਉਹਦੇ ਨਾਲ ਆਪਣੇ ਆਪ ਹੀ ਵੱਧ ਜਾਂਦੀ ਹੈਗੀ ਆ। ਔਰ ਜਿਨ੍ਹਾਂ ਲੋਕਾਂ ਦਾ ਵਜ਼ਨ ਜ਼ਿਆਦਾ ਹੈਗਾ, ਉਹਨਾਂ ਦਾ ਵਜ਼ਨ ਜਿਹੜਾ ਹੈ ਉਹ ਘਟ ਜਾਂਦਾ ਹੈ ਸਿਰਫ ਤੇ ਸਿਰਫ ਤੁਹਾਡੀ ਕੌਨਸ਼ੀਅਸ ਬਰੀਥਿੰਗ ਕਰਨ ਦੇ ਨਾਲ। ਔਰ ਜਿਹੜੇ ਲੋਕ ਜ਼ਿਆਦਾ ਬਿਮਾਰ ਰਹਿੰਦੇ ਹੈਗੇ ਆ ਜਾਂ ਜਿਨ੍ਹਾਂ ਦੀ ਇਮਿਊਨਿਟੀ ਬਹੁਤ ਲੋ ਹੈਗੀ ਆ, ਉਹਨਾਂ ਦੀ ਇਮਿਊਨਿਟੀ ਦੇ ਵਿੱਚ ਬਹੁਤ ਇਜ਼ਾਫਾ ਹੋ ਜਾਂਦਾ ਹੈਗਾ। ਉਹਨਾਂ ਦੇ ਜਿਹੜੇ ਦਰਦਾਂ ਹੈਗੀਆਂ, ਕਿਉਂਕਿ ਜਿਹੜੀ ਲੋ ਇਮਿਊਨਿਟੀ ਆ ਉਹਦੇ ਵਿੱਚ ਇਨਫਲੇਮੇਸ਼ਨ ਲੋ ਗ੍ਰੇਡ ਹੋਣੀ ਆ, ਔਰ ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਦਰਦ ਵਗੈਰਾ ਵੀ ਹੋਣੀ ਹੈਗੀ ਆ, ਔਰ ਉਹ ਦਰਦਾਂ ਜਿਹੜੀਆਂ ਹੈਗੀਆਂ ਆ ਉਹਨਾਂ ਨੂੰ ਵੀ ਆਰਾਮ ਆਉਂਦਾ ਹੈ। ਜਿਸ ਤਰ੍ਹਾਂ ਕਈਆਂ ਨੂੰ ਨਜ਼ਲਾ ਜ਼ੁਕਾਮ ਜ਼ਿਆਦਾ ਹੁੰਦਾ ਆ, ਛਿੱਕਾਂ ਹੀ ਲੱਗੀਆਂ ਰਹਿੰਦੀਆਂ ਹੈਗੀਆਂ ਆ, ਆਮ ਤੌਰ ਦੇ ਉੱਤੇ ਰੇਸ਼ਾ ਹੋ ਜਾਂਦੀ ਹੈਗੀ ਗਲੇ ਦੇ ਵਿੱਚ, ਔਰ ਲੋ ਗ੍ਰੇਡ ਫੀਵਰ ਵੀ ਹੁੰਦਾ ਹੈਗਾ ਆ। ਉਹ ਉਹਨਾਂ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਇੱਕ ਸਿੰਪਲ ਜਿਹੜੀ ਤੁਸੀਂ ਕੌਨਸ਼ੀਅਸ ਬਰੀਥਿੰਗ ਕਰਦੇ ਹੈਗੇ ਆ, ਉਹਦੇ ਨਾਲ ਨਿਜਾਤ ਮਿਲ ਜਾਂਦੀ ਹੈਗੀ ਆ। ਜਿਨ੍ਹਾਂ ਨੂੰ ਜ਼ਿਆਦਾ ਸਾਹ ਚੜ੍ਹਦਾ ਹੈ ਉਹਨਾਂ ਨੂੰ ਵੀ ਫਾਇਦਾ ਹੁੰਦਾ ਹੈ। ਸ਼ਾਰਟਨੈਸ ਆਫ ਬ੍ਰੈਥ ਜਿਨ੍ਹਾਂ ਦੀ ਹੁੰਦੀ ਆ, ਥੋੜੀ ਦੂਰ ਚੱਲਦੇ ਆ ਤੇ ਉਹਨਾਂ ਨੂੰ ਸਾਹ ਚੜ੍ਹ ਜਾਂਦਾ, ਥੋੜੀਆਂ ਪੌੜੀਆਂ ਚੜ੍ਹਦੇ ਆ ਉਹਨਾਂ ਨੂੰ ਸਾਹ ਚੜ੍ਹ ਜਾਂਦਾ ਹੈਗਾ ਆ। ਔਰ ਜਿਹੜੇ ਲੋਕ ਮਾਊਥ ਬਰੀਦਰ ਹੈਗੇ ਆ, ਤਕਰੀਬਨ ਨੱਬੇ ਪਰਸੈਂਟ ਲੋਕ ਐਸੇ ਆ ਜਿਹੜੇ ਇੱਕ ਤਾਂ ਮੂੰਹ ਰਾਹੀਂ ਸਾਹ ਲੈਂਦੇ ਹੈਗੇ ਔਰ ਫਿਰ ਉਹ ਅਬਡੋਮੀਨਲ ਸਾਹ ਨਹੀਂ ਲੈਂਦੇ, ਔਰ ਉਹਨਾਂ ਦਾ ਸਾਹ ਜਿਹੜਾ ਹੈਗਾ ਆ ਉਹ ਮਿੰਟ ਦੇ ਵਿੱਚ ਕੋਈ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਪਰਸੈਂਟ ਵਾਰੀ ਹੁੰਦਾ ਹੈਗਾ ਆ, ਜ਼ਿਆਦਾ ਓਵਰ ਵੈਂਟੀਲੇਟ ਕਰਦੇ ਹੈਗੇ, ਔਰ ਉਹ ਨੱਬੇ ਪਰਸੈਂਟ ਲੋਕ ਹੈਗੇ। ਅਗਰ ਤੁਸੀਂ ਨੱਕ ਰਾਹੀਂ ਸਾਹ ਲੈਂਦੇ ਆ ਤੇ ਤੁਹਾਡੀ ਜਿਹੜੀ ਰੇਟ ਆਫ ਬਰੀਥਿੰਗ ਹੈ ਉਹ ਵੀ ਘਟ ਜਾਏਗਾ। ਤੁਹਾਡੇ ਨੱਕ ਰਾਹੀਂ ਸਾਹ ਲੈਣ ਦੇ ਹੋਰ ਵੀ ਬੜੇ ਫਾਇਦੇ ਹੈਗੇ ਆ, ਔਰ ਤੁਹਾਡੀ ਜਿਹੜੀ Mouth breathing ਹੈਗੀ ਆ ਉਹ ਹਟ ਜਾਏਗੀ ਅਗਰ ਤੁਸੀਂ ਕੌਨਸ਼ੀਅਸਲੀ ਬਰੀਥ ਕਰਦੇ ਹੈਗੇ ਆ ਔਰ ਸੁਚੇਤ ਮਨ ਦੇ ਨਾਲ ਤੁਸੀਂ ਬਰੀਥਿੰਗ ਕਰਦੇ ਹੈਗੇ ਆ। ਔਰ ਵੱਡੀ ਗੱਲ ਇਹ ਆ ਕਿ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਆ ਉਹ ਕਈ ਵਾਰੀ ਘੁਰਾੜੇ ਮਾਰਦੇ ਹੈਗੇ, ਔਰ ਅਗਰ ਤੁਸੀਂ ਸੁਚੇਤ ਮਨ ਦੇ ਨਾਲ ਬਰੀਥਿੰਗ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਹਾਡਾ ਜਿਹੜਾ Snoring ਹੈਗੀ ਆ, ਘੁਰਾੜੇ ਹੈਗੇ ਆ, ਉਹ ਵੀ ਹਟ ਹਟ ਜਾਣਗੇ, ਬੰਦ ਹੋ ਜਾਣਗੇ। ਸੋ ਕਈ ਵਾਰੀ ਫਿਰ ਸਾਡੇ ਦਿਮਾਗ ਦੇ ਵਿੱਚ ਆਵਾਗੌਣ ਵਿਚਾਰ ਆਉਂਦੇ ਰਹਿੰਦੇ ਹੈਗੇ ਆ, ਜੋ ਜੋ ਕਿ ਸਾਇੰਸਦਾਨਾਂ ਨੇ ਕਿਹਾ ਕਿ ਸੱਠ ਹਜ਼ਾਰ ਜਿਹੜੇ ਹੈਗੇ ਆ ਦਿਨ ਦੇ ਵਿੱਚ ਵਿਚਾਰ ਆਪਣੇ ਆਪ ਆਉਂਦੇ ਰਹਿੰਦੇ ਹੈਗੇ ਆ, ਔਰ ਉਹ ਸਾਡੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੇ ਖਲਲ ਪੈਦਾ ਕਰਦੇ ਹੈਗੇ ਆ, ਉਹ ਵੀ ਡੀਕਲਟਰ ਹੋ ਜਾਂਦੇ ਹੈਗੇ ਆ, ਉਹ ਵਿਚਾਰ ਵੀ ਡੀਕਲਟਰ ਹੋ ਜਾਂਦੇ ਆ ਅਗਰ ਅਸੀਂ ਕੌਨਸ਼ੀਅਸਲੀ ਬਰੀਥ ਕਰਦੇ ਹੈਗੇ। ਫਿਰ ਕਈਆਂ ਨੂੰ ਬਿਮਾਰੀ ਦਾ ਜਿਹੜਾ ਖਤਰਾ ਹੈਗਾ, ਬਿਮਾਰੀ ਦਾ ਡਰ ਹੈਗਾ ਕਿਸੇ ਵੀ ਬਿਮਾਰੀ ਦਾ, ਕਈਆਂ ਨੂੰ ਕੋਵਿਡ ਦਾ ਡਰ ਹੈਗਾ, ਕਈਆਂ ਨੂੰ ਕੈਂਸਰ ਦਾ ਡਰ ਹੈਗਾ, ਕਈਆਂ ਨੂੰ ਹੋਰ ਬੜੀਆਂ ਕ੍ਰੋਨਿਕ ਬਿਮਾਰੀਆਂ ਦਾ ਡਰ ਜਿਹੜਾ ਹੁੰਦਾ ਦਿਮਾਗ ਦੇ ਵਿੱਚ ਬੈਠਾ ਆ, ਉਹ ਵੀ ਹਟ ਜਾਂਦਾ ਹੈ, ਜਿਹਨੂੰ ਅਸੀਂ ਕਲਾਸਟ੍ਰੋਫੋਬੀਆ ਵੀ ਕਹਿ ਦਿੰਦੇ ਹੈਗੇ ਆ। ਉਹ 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 ਵੀ ਇਹ ਅਗਰ ਤੁਸੀਂ ਬਰੀਥਿੰਗ ਜਿਹੜੀ ਹੈਗੀ ਆ ਸੁਚੇਤ ਮਨ ਦੇ ਨਾਲ ਲੈਂਦੇ ਆ ਤਾਂ ਉਹ ਵੀ ਘਟ ਜਾਂਦੀ ਹੈਗੀ ਆ। ਫਿਰ ਕਈ ਤਰ੍ਹਾਂ ਦੇ ਬਲੱਡ ਪ੍ਰੈਸ਼ਰ ਦੇ ਇਸ਼ੂਜ਼ ਹੈਗੇ ਆ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਲੋ ਹੈਗਾ ਆ ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈਗਾ ਆ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਹੈਗਾ ਆ ਉਹਨਾਂ ਦਾ ਬਲੱਡ ਪ੍ਰੈਸ਼ਰ ਘਟ ਜਾਂਦਾ ਹੈ, ਘਟਾ ਘਟਣ ਦੇ ਵਿੱਚ ਹੈਲਪ ਮਿਲਦੀ ਹੈਗੀ ਆ। ਸੋ ਬਲੱਡ ਪ੍ਰੈਸ਼ਰ ਦੇ ਜਿੰਨੇ ਇਸ਼ੂਜ਼ ਹੈਗੇ ਆ ਉਹ ਵੀ ਇਹਦੇ ਨਾਲ ਠੀਕ ਹੋ ਜਾਂਦੇ ਆ। ਇੰਨੇ ਫਾਇਦੇ ਹੋ ਜਾਂਦੇ ਆ ਸਿਰਫ ਤੇ ਸਿਰਫ ਅਗਰ ਤੁਸੀਂ ਦਸ ਪੰਦਰਾਂ ਮਿੰਟ ਆਪਣਾ ਬਰੀਥਿੰਗ ਜਿਹੜੀ ਐਕਸਰਸਾਈਜ਼ਸ ਹੈਗੀਆਂ ਸੁਚੇਤ ਮਨ ਦੇ ਨਾਲ ਤੁਸੀਂ ਬਰੀਥ ਕਰਦੇ ਹੈਗੇ ਆ, ਕੌਨਸ਼ੀਅਸਲੀ ਬਰੀਥ ਕਰਦੇ ਹੈਗੇ ਆ, ਔਰ ਬਹੁਤ ਫਾਇਦੇ ਜਿਹੜੇ ਹੈਗੇ ਆ ਉਹ ਤੁਸੀਂ ਇਸ ਤੋਂ ਉਠਾ ਸਕਦੇ ਹੈਗੇ। ਮੇਰਾ ਖਿਆਲ ਆ ਕਿ ਇਹ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੀ ਹੋਏਗੀ ਔਰ ਇਸ ਵੀਡੀਓ ਤੋਂ ਤੁਸੀਂ ਬਹੁਤ ਕੁਝ ਸਿੱਖਿਆ ਹੋਏਗਾ ਔਰ ਤੁਹਾਡੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਹੈਗੀਆਂ ਆ ਇਸ ਵੀਡੀਓ ਦੇ ਨਾਲ ਖਤਮ ਹੋ ਗਈਆਂ ਹੋਣੀਆਂ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅਗਰ ਤੁਹਾਡੀ ਕੋਈ ਕਮੈਂਟ ਹੈਗੀ ਆ ਤਾਂ ਤੁਸੀਂ ਇਸ ਵੀਡੀਓ ਦੇ ਨੀਚੇ।